ਹੋਈ ਗਿਆਨੀ ਜੀ ਨੇ ਜਿਹੜੇ ਅਕਾਲੀ ਦਲ ਦੀ ਜਿਹੜੇ ਅਮਲੀ ਲੋਕ ਇਹਨਾਂ ਨੇ ਭਰਤੀ ਕੀਤੇ ਨੇ ਉਹਨਾਂ ਨੂੰ ਕਹਿੰਦੇ ਸੀ ਕਿ ਡਾਂਗਾ ਚੱਕ ਕੇ ਆਜਿਓ ਜਿੱਦਨ 328 ਰੂਪਾਂ ਦਾ ਇਨਸਾਫ ਨਹੀਂ ਦੇ ਲਈ ਸੀ ਸ਼ਰੋਮਣੀ ਕਮੇਟੀ ਤੇ ਜਿੰਦਾ ਮਾਰਿਆ ਗਿਆ ਸੀਗਾ ਸੰਕੇਤਕ ਗਰੁੱਪ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਨੂੰ ਤੇ ਹਰਪ੍ਰੀਤ ਸਿੰਘ ਲੋਕਾਂ ਨੂੰ ਅਸਕਾਰਿਆ ਸੀ ਲਲਕਾਰਾ ਦੇ ਦੇ ਰਿਹਾ ਸੀਗਾ ਉਹ ਉਹ ਕਹਿੰਦੇ ਹੁੰਦੇ ਆ ਵੀ ਉਹ ਚੁੱਕਣਾ ਦੇ ਰਿਆ ਸੀ ਵੀ ਡਾਂਗਾ ਚੱਕ ਕੇ ਆਓ ਜੇ ਸਿਰਫਰੇ ਅਸੀਂ ਸਾਨੂੰ ਸਿਰਫਰੇ ਦੱਸਦਾ ਸੀਗਾ ਪਰ ਅਸੀਂ ਫੇਰ ਵੀ ਕਹਿੰਨੇ ਆ ਪਈ ਗਿਆਨੀ ਹਰਪ੍ਰੀਤ ਸਿੰਘ ਤੇਰੇ ਨਾਲ ਬਹੁਤ ਮਾੜਾ ਹੋਇਆ ਹੋਣਾ ਸੀ ਕਿਉਂਕਿ ਜੇ ਅਸੀਂ ਤਖਤੀ ਤੇ ਵੀ ਲਿਖਿਆ ਸੀ ਮੇਰੇ ਕੋਲ ਅੱਜ ਵੀ ਪਈਆਂ ਜਿਹੜੇ ਗੁਰੂ ਦੇ ਨਹੀਂ ਹੋਏ ਉਹ ਅੱਜ ਵੀ ਮੋਏ ਤੇ ਕੱਲ ਵੀ ਮੋਏ ਜਿਹੜੇ ਅਕਾਲੀ ਦਲ ਦੇ ਘੋੜੇ ਦੇ ਉੱਤੇ ਸਵਾਰ ਹੋ ਕੇ ਤੂੰ ਗੁਰੂ ਕੇ ਸਿੱਖਾਂ ਨੂੰ ਗਾਲਾ ਕੱਢਦਾ ਸੀ ਤੇ ਕਢਾਉਂਦਾ ਸੀ ਸਿੱਧੇ ਤੇ ਸਿੱਧੇ ਰੂਪ ਵਿੱਚ ਅੱਜ ਉਸੇ ਹੀ ਡੁਬਲੀਕੇਟ ਕਾਲੀਦਲ ਨੇ ਤੈਨੂੰ ਬਿਠਾਤਾ ਘਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਜਿਹੜਾ ਇਹ ਇੱਕ ਕਹਿ ਲਓ ਕਿ ਆਈਵਾਸ਼ ਸਾਡਾ ਹੋ ਰਿਹਾ ਆ ਬੜੇ ਲੰਮੇ ਦਿਨਾਂ ਤੋਂ ਹੋ ਰਿਹਾ ਸੀ ਪਤਾ ਹੀ ਸੀ ਵੀ ਇਹ ਹੋਣਾ ਆ ਹੁਣ ਦੇਖੋ ਜਿਹੜੇ ਲੋਕ ਰੌਲਾ ਪਾਉਂਦੇ ਸੀਗੇ ਕਿ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਅਸੀਂ ਅਕਾਲ ਤਖਤ ਤੋਂ 1 ਇੰਚ ਬਾਹਰ ਨਹੀਂ ਜਾਂਦੇ ਹੁਣ ਉਸ ਉਹਨਾਂ ਲੋਕਾਂ ਨੇ ਇੱਕ ਬੰਦਾ ਖੜਾ ਕੀਤਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦਾ ਸਾੰਢੂ ਸਾਬਤ ਕੀਤਾ ਗਿਆ ਹੁਣ ਆਪਾਂ ਨੂੰ ਨਹੀਂ ਪਤਾ ਵੀ ਉਹ ਸਾੰਢੂ ਹੈ ਆ ਕਿ ਨਹੀਂ ਹੈ ਜਾਂ ਕਿਦਾਂ ਕੀ ਆ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਕੱਲ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤੇ ਪੰਜ ਪਿਆਰਿਆਂ ਦੇ ਸਨਮੁਖ ਹੋ ਕੇ ਗੱਲ ਕਹੀ ਆ ਕਿ ਜੇ ਮੈਂ ਮਤਲਬ ਮੈਂ ਕਿਤੇ ਆਪਦੀ ਸਾਲੀ ਨਾ ਜਾਂ ਕਿਸੇ ਹੋਰ ਇਹੋ ਜਿਹਾ ਕੋਈ ਮੇਰੇ ਕੋਲ ਹੋਇਆ ਹੋਵੇ ਜਿਹੜੇ ਮੇਤੇ ਇਲਜ਼ਾਮ ਲੱਗੇ ਤੇ ਮੇਰਾ ਬੇੜਾ ਗਰਕ ਹੋ ਜਾਏ ਤੇ ਜਿਹੜਾ ਇਨਸਾਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜਾ ਕੇ ਕਹਿੰਦਾ ਕਿ ਤਿੰਨ ਮਿੰਟ ਮੈਂਬਰੀ ਕਮੇਟੀ ਉਦੋਂ ਵੱਡੀ ਹੋ ਜਾਊਗੀ ਭਾਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਕਰਤਾਰ ਬਹੁਤ ਹੀ ਨੀਵੇਂ ਪੱਧਰ ਦਾ ਰਿਹਾ ਆ ਇਹ ਗਿਆਨੀ ਹਰਪ੍ਰੀਤ ਸਿੰਘ ਉਹ ਨੇ ਜਿਨ੍ਹਾਂ ਨੇ 328 ਰੁਪਿਆਂ ਦੀ ਗੱਲ ਨੂੰ ਠੰਡੇ ਬਸਤੇ ਵਿੱਚ ਪਾਇਆ ਸੀ 328 ਰੁਪਿਆਂ ਦਾ ਮੁੱਦਾ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਸੁਪਰਵੀਜ਼ਨ 'ਚ ਹੀ ਸ਼ੁਰੂ ਹੋਇਆ ਸੀਗਾ ਗਿਆ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਬਣੀ ਸੀ ਤੇ 328 ਰੁਪਿਆਂ ਦੀ ਗੱਲ ਚੱਲੀ ਸੀ ਤੇ ਇਹ ਉਦੋਂ ਵੀ ਮੇਰੇ ਨਾਲ ਮੀਟਿੰਗਾਂ ਹੋਰ ਸਿੰਘਾਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ ਪਰ ਇਹ ਉਦੋਂ ਗਿਆਨੀ ਜੀ ਕਹਿੰਦੇ ਸੀ ਵੀ ਪ੍ਰਧਾਨ ਲੰਗਵਾਰ ਜਿਹੜਾ ਇਹਨੂੰ ਬਦਲ ਲੈਣ ਦਿਓ ਤਾਂ ਫੇਰ ਗੱਲ ਹੋਊਗੀ 20 ਦਿਨ ਹੋਰ ਬੈਠੇ ਰੋ ਚਲੋ ਅਸੀਂ ਇਹ ਗੱਲਾਂ ਕਰਨੀਆਂ ਨਹੀਂ ਸੀ ਚਾਹੁੰਦੇ ਪਰ ਫੇਰ ਕੀ ਹੋਇਆ ਕਿ ਜਿੱਦਣ ਸ਼੍ਰੋਮਣੀ ਕਮੇਟੀ ਦਾ 100 ਸਾਲਾ ਸਤਿਵਾਨਾ ਦਿਵਸ ਮਨਾਇਆ ਗਿਆ ਉਸ ਦਿਨ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਇੱਕ ਸੰਦੇਸ਼ ਜਾਰੀ ਕੀਤਾ ਉਥੋਂ ਬੋਲਿਆ ਇਹਨਾਂ ਨੇ ਆ ਦੇਖੋ ਦੇਖਦਾ ਤੇ ਸ਼ੇਰ ਵਰਤੀ ਕੀ ਹੁੰਦੀ ਹੈ ਕਹਿੰਦੇ ਸ਼ੇਰ ਵਰਤੀ ਹੁੰਦੀ ਹੈ ਸ਼ੇਰ ਤੇ ਜਦੋਂ ਕੋਈ ਡਾਂਗ ਮਾਰਦਾ ਹੈ ਸ਼ੇਰ ਡਾਂਗ ਬੱਲੇ ਨਹੀਂ ਝਾਕਦਾ ਸ਼ੇਰ ਮਾਰਨ ਵਾਲੇ ਵੱਨੀ ਝਾਕਦਾ ਜਿਹੜਾ ਮਾਰ ਰਿਹਾ ਹੁੰਦਾ ਨਾ ਗੋਲੀ ਜਾਂ ਡਾਂਗ ਸ਼ੇਰ ਉਸ ਵੱਲ ਵੇਖਦਾ ਸਿੱਖੋ ਤੁਸੀਂ ਸ਼ੇਰ ਵਰਤੀ ਧਾਰਨ ਕਰਨੀ ਹੈ ਤੁਸੀਂ ਇਹ ਨਹੀਂ ਦੇਖਣਾ ਕਿ ਸਾਡੇ ਤੇ ਹਮਲਾਵਰ ਹੋਣ ਆਏ ਅੱਗੇ ਕੌਣ ਨੇ ਬਲਕਿ ਇਹ ਦੇਖੋ ਕਿ ਉਹਨਾਂ ਨੂੰ ਪਿੱਛੇ ਨਾਲੇ ਕੌਣ ਨੇ ਉਹਨਾਂ ਨੂੰ ਇੱਥੇ ਘੱਲਣ ਵਾਲੇ ਕੌਣ ਨੇ ਅੱਜ ਸਾਨੂੰ ਫੇਰ ਚੁਣੌਤੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਬਹੁਤ ਵਕਤ ਹੋ ਗਿਆ ਮੈਂ ਬਹੁਤਾ ਲੰਮਾ ਸਮਾਂ ਨਹੀਂ ਲੈਣਾ ਮੈਂ ਦੋ ਗੱਲਾਂ ਆਪ ਨਾਲ ਸਾਂਝੀਆਂ ਕਰਨੀਆਂ ਨੇ ਇੱਕ ਮੈਂ ਸ਼ਰੋਮਣੀ ਅਕਾਲੀ ਦਲ ਨੂੰ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੁੱਤਰ ਹੈ ਜਿਵੇਂ ਕਿ ਹੈ ਕਿ ਸ਼ਰੋਮਣੀ ਕਮੇਟੀ ਮਾਂ ਹੈ ਸ਼ਰੋਮਣੀ ਅਕਾਲੀ ਦਲ ਆਪਣਾ 100 ਸਾਲਾ ਬੁਰੇ ਗੱਡ ਵੀ ਬਣਾਉਣ ਜਾ ਰਿਹਾ ਦਸੰਬਰ ਦੇ ਮਹੀਨੇ ਦੇ ਵਿੱਚ ਸ਼ਰੋਮਣੀ ਅਕਾਲੀ ਦਲ ਦੇ ਲੀਡਰ ਸਹਿਬਾਨ ਬੈਠੇ ਨੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਟੂ ਪੰਥ ਸਫ਼ਰ ਜਿਹੜਾ ਹੈ ਉਹ ਪਰ ਆਰੰਭ ਕਰਦੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਾਂ ਨਾਲੋਂ ਪੁੱਤ ਨੂੰ ਤੇ ਪੁੱਤ ਨਾਲੋਂ ਮਾਂ ਨੂੰ ਕੋਈ ਵੱਖ ਨਹੀਂ ਕਰ ਸਕੇਗਾ ਦੂਸਰੀ ਗੱਲ ਪਿੱਛੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੁਝ ਦਿਨ ਹੋਏ ਤਾਲੇ ਮਾਰ ਦਿੱਤੇ ਗਏ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਲੇ ਇੱਕ ਨੂੰ ਤਾਲੇ ਨੇ ਮੱਝਿਓ ਪਰਤਖ ਸੰਸਥਾ ਨੂੰ ਤਾਲੇ ਵੱਜੇ ਹੈ ਤੇ ਮੈਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪੁੱਤਰਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਭਵਿੱਖ ਦੇ ਵਿੱਚ ਜੇ ਕਿਸੇ ਫਿਰ ਸਿਰਫ ਇਹਨੇ ਆ ਕੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਤਾਲੇ ਨੂੰ ਮਾਰਨ ਦੀ ਹਿੰਮਤ ਕੀਤੀ ਤੇ ਪਿੰਡਾਂ ਦੇ ਨਾ ਬਿਠੇ ਰਹੋ ਜੇ ਇੱਥੇ ਸ੍ਰੀ ਅਮਰ ਸਰਸਾ ਭਈਆ ਘੱਟ ਕੇ ਆਇਓ ਤਾਂ ਕਿ ਕੋਈ ਦੁੱਕੀ-ਦੁੱਕੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਗੇਟਾਂ ਨੂੰ ਤਾਲੇ ਮਾਰਨ ਦੀ ਹਿੰਮਤ ਨਾ ਕਰ ਸਕੇ ਅੱਜ ਅਸੀਂ ਕੀ ਦੇਖ ਰਹੇ ਹਾਂ ਆ ਸਾਰੀਆਂ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਸਵਾਲ ਹੈ ਜਵਾਬ ਲੈਣਾ ਚਾਹੁੰਦੀਆਂ ਨੇ ਸਿੱਖ ਸੰਗਤਾਂ ਜਿਹੜਾ ਸਿੱਖ ਸੰਗਤਾਂ ਜਵਾਬ ਲੈਣਾ ਚਾਹੁੰਦੀਆਂ ਨੇ ਬਿਲਕੁਲ ਦਰਸਤ ਹੈ ਪਰ ਜਿਹੜੇ ਵਿਰੋਧੀ ਜਵਾਬ ਲੈਣਾ ਚਾਹੁੰਦੇ ਨੇ ਜਵਾਬ ਉਹਨਾਂ ਨੂੰ ਵੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਲਈ ਦੇਣ ਲਈ ਸਮਰੱਥ ਹੈ ਲੇਕਿਨ ਉਹਨਾਂ ਦਾ ਸਵਾਲ ਕਰਨ ਦਾ ਤਰੀਕਾ ਗਲਤ ਹੈ ਉਹ ਢੰਗ ਨਾਲ ਸਵਾਲ ਕਰੇ ਉਹਨਾਂ ਨੂੰ ਢੰਗ ਨਾਲ ਜਵਾਬ ਜਿਹੜੇ ਆ ਉਹ ਦਿੱਤੇ ਜਾਣਗੇ ਸਿੱਖ ਸੰਗਤ ਕੀ ਜਾਣਨਾ ਚਾਹੁੰਦੀ ਹੈ ਪਿੰਡਾਂ ਕਸਬਿਆਂ ਦੇ ਵਿੱਚ ਕਾਦੀ ਵਰਕਰ ਮਿਲਦੇ ਨੇ ਉਹ ਵੀ ਸਵਾਲ ਕਰਦੇ ਨੇ ਪੁੱਛਦੇ ਨੇ ਪਿੰਡਾਂ ਵਿੱਚ ਜਾਣੀ ਹੈ ਸੰਗਤਾਂ ਸਾਨੂੰ ਪੁੱਛਦੀਆਂ ਨੇ 328 ਰੁਪਏ ਬਾਰੇ ਇਹ ਮਾਮਲਾ ਹੈ ਜੀ ਤਾਂ ਹੈ ਦੀ ਇਹ ਜਾਣਨਾ ਚਾਹੁੰਦੀ ਹੈ ਸਿੱਖ ਸੰਗਤ ਇਹ ਪ੍ਰਬੰਧਕੀ ਮਾਮਲਾ ਹੈ ਇਹ ਪ੍ਰੋਫੈਸ਼ਨ ਦਾ ਮਾਮਲਾ ਹੈ ਇਹ ਤੇ ਮੁਲਾਜ਼ਮਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਸਰੂਪ ਜਿਹੜੇ ਆ ਸੰਗਤਾਂ ਨੂੰ ਦਿੱਤੇ ਗੁਰਦੁਆਰਾ ਕਮੇਟੀਆਂ ਨੂੰ ਦਿੱਤੇ ਲੇਕਿਨ ਉਹਦੀ ਭੇਡਾ ਜਿਹੜੀ ਆ ਗੁਰਦੁਆਰਾ ਫੰਡਾਂ ਦੇ ਵਿੱਚ ਜਮਾ ਨਹੀਂ ਕਰਵਾਈ ਕਿ ਕਪੜਾ ਇਹ ਬਹੁਤ ਵੱਡਾ। ਲੇਕਿਨ ਬਣਾਇਆ ਕੀ ਜਾ ਰਿਹਾ ਹੈ? ਬਣਾਇਆ ਧਾਰਮਿਕ ਮਸਲਾ ਬਣਾਇਆ ਜਾ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਦੀ ਵਿਅਦਵੀ ਦਾ ਮਸਲਾ ਬਣਾਇਆ ਜਾ ਰਿਹਾ ਹੈ। ਜਦੋਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਮਤਾ ਪਾਇਆ ਅਡਜਕਟਿਵ ਦੇ ਵਿੱਚ ਕਿ ਸ੍ਰੀ ਅਗਲਾਕ ਤੱਕ ਸਾਹਿਬ ਸਟਾਫ ਇਹ ਜਿਹੜੇ 267 ਸਲੂਪ ਨੇ ਰਿਕਾਰਡ ਦੇ ਵਿੱਚੋਂ ਕੱਟੇ ਨਾਂ ਦੀ ਪੜਤਾਲ ਕਰੇ। ਸੁਸੰਗਤ ਜੀ ਤੁਸੀਂ ਸੁਣਿਆ ਮੇਰਾ ਸੁਣਾਉਣ ਦਾ ਮਤਲਬ ਸੀ ਮੈਂ ਯਾਦ ਕਰਾਉਣਾ ਚਾਹੁੰਨਾ ਕਿ ਇਹ ਉਹ ਹੀ ਗਿਆਨੀ ਜੀ ਨੇ ਜਿਹੜੇ ਅਕਾਲੀ ਦਲ ਦੀਪ ਜਿਹੜੇ ਅਮਲੀ ਲੋਕ ਇਹਨਾਂ ਨੇ ਭਰਤੀ ਕੀਤੇ ਨੇ ਉਹਨਾਂ ਨੂੰ ਕਹਿੰਦੇ ਸੀ ਕਿ ਡਾਂਗਾ ਚੱਕ ਕੇ ਆ ਜਿਓ ਜਿੱਦਨ 328 ਰੂਪਾਂ ਦਾ ਇਨਸਾਫ ਨਹੀਂ ਦੇ ਲਈ ਸੀ ਸ਼ਰੋਮਣੀ ਕਮੇਟੀ ਤੇ ਜਿੰਦਾ ਮਾਰਿਆ ਗਿਆ ਸੀਗਾ ਸੰਕੇਤਕ ਗਰੁੱਪ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਨੂੰ ਤੇ ਹਰਪ੍ਰੀਤ ਸਿੰਘ ਲੋਕਾਂ ਨੂੰ ਔਸਕਾਰਿਆ ਸੀ ਲਲਕਾਰਾ ਦੇ ਦੇ ਰਿਹਾ ਸੀਗਾ ਉਹ ਕਹਿੰਦੇ ਹੁੰਦੇ ਆ ਵੀ ਉਹ ਚੁੱਕਣਾ ਦੇ ਰਿਆ ਸੀ ਵੀ ਡਾਂਗਾ ਜੱਕ ਕੇ ਆਓ ਜੇ ਸਿਰਫ ਅਸੀਂ ਸਾਨੂੰ ਸਿਰਫ ਇਹ ਦੱਸਦਾ ਸੀਗਾ ਪਰ ਅਸੀਂ ਫੇਰ ਵੀ ਕਹਿੰਨੇ ਆ ਪਈ ਗਿਆਨੀ ਹਰਪ੍ਰੀਤ ਸਿੰਘ ਤੇਰੇ ਨਾਲ ਬਹੁਤ ਮਾੜਾ ਹੋਇਆ ਹੋਣਾ ਸੀ ਕਿਉਂਕਿ ਅਸੀਂ ਤਖਤੀ ਤੇ ਵੀ ਲਿਖਿਆ ਸੀ ਮੇਰੇ ਕੋਲ ਅੱਜ ਵੀ ਪਈਆਂ ਜਿਹੜੇ ਗੁਰੂ ਦੇ ਨਹੀਂ ਹੋਏ ਉਹ ਅੱਜ ਵੀ ਮੋਏ ਤੇ ਕੱਲ ਵੀ ਮੋਏ ਜਿਹੜੇ ਅਕਾਲੀ ਦਲ ਦੇ ਘੋੜੇ ਦੇ ਉੱਤੇ ਸਵਾਰ ਹੋ ਕੇ ਤੂੰ ਗੁਰੂ ਕੇ ਸਿੱਖਾਂ ਨੂੰ ਗਾਲਾਂ ਕੱਢਦਾ ਸੀ ਤੇ ਕਢਾਉਂਦਾ ਸੀ ਸਿੱਧੇ ਤੇ ਸਿੱਧੇ ਰੂਪ ਵਿੱਚ ਅੱਜ ਉਸੇ ਹੀ ਡੁਬਲੀਕੇਟ ਕਾਲੀ ਦਲ ਨੇ ਤੈਨੂੰ ਬੜਾਤਾ ਘਰ ਹੁਣ ਸਾਨੂੰ ਦੋਖਿਆ ਵੀ ਤੁਹਾਡੀਆਂ ਬੱਚੀਆਂ ਨੂੰ ਕੋਈ ਸਾਡੀਆਂ ਬੱਚੀਆਂ ਨੇ ਹੋਰ ਤੁਹਾਡੀਆਂ ਬੱਚੀਆਂ ਨੂੰ ਕਹਿੰਦੇ ਨੇ ਹੁਣ ਤੁਹਾਨੂੰ ਹ ਅਥਾਣਾ ਦਿੱਤੀਆਂ ਮੂੰਹ ਨਾ ਖੋਲਣੀਆਂ ਪੈਰੀਆਂ ਨੇ ਸੋ ਇਸ ਕਰਕੇ ਹਰਪ੍ਰੀਤ ਸਿੰਘ ਨਾਲ ਜੋ ਕਾਲੀ ਦਲ ਵਾਲੇ ਕਰ ਰਹੇ ਨੇ ਉਹ ਗਲਤ ਆ ਇਹ ਨਵਾਂ ਨਹੀਂ ਕਰ ਰਹੇ ਇੱਕ ਉਹ ਗਰਬਚਨ ਸਿੰਘ ਹੁਣਾ ਨਾ ਵੀ ਹੋਇਆ ਉਹਨਾਂ ਨੂੰ ਘਰੇ ਬੁਲਾਇਆ ਉਹਨਾਂ ਦੇ ਹਸਾਇਨ ਕਰਾਏ ਗਿਆ ਨਹੀਂ ਗੁਰਮੁਖ ਸਿੰਘ ਉਹਨਾਂ ਨੂੰ ਘਰੇ ਬੁਲਾਇਆ ਉਹਨਾਂ ਦੇ ਹਸਾਇਨ ਕਰਾਏ ਮੱਲ ਸਿੰਘ ਹੁਣੀ ਇਹ ਸਦਮ ਸਦਮਾ ਨਾ ਸਹਾਰਦੇ ਹੋਏ ਸੰਸਾਰ ਤੋਂ ਚਲੇ ਗਏ ਪਰ ਗੱਲ ਇਹ ਆ ਵੀ ਹਰਪ੍ਰੀਤ ਸਿੰਘ ਜੇ ਤੁਸੀਂ ਕਿਤੇ ਉਸ ਦਿਨ 328 ਰੂਪ ਵਾਲੇ ਮਸਲੇ ਨੂੰ ਸੀਰੀਅਸ ਲਿਆ ਹੁੰਦਾ ਤੇ ਜਿਹੜੇ ਲੋਕਾਂ ਨੇ ਤੁਸੀਂ ਕਹਿੰਦੇ ਇਹ ਬੇਅਦਬੀ ਨਹੀਂ ਆਪੇ ਹੀ ਕਹੀ ਜਾਂਦੇ ਇਹ ਧਾਰਮਿਕ ਮਸਲਾ ਜੇ ਗੁਰੂ ਗ੍ਰੰਥ ਸਾਹਿਬ ਕੋਈ ਹੋਰ ਗੈਬ ਕਰੇ ਤੇ ਉਹ ਬਦਬੀ ਆ ਤੇ ਜੇ ਸ਼੍ਰੋਮਣੀ ਕਮੇਟੀ ਲੈ ਜਵੇ ਤੇ ਉਹ ਬਦਬੀ ਨਹੀਂ ਤੁਸੀਂ ਉਹਦੇ ਤੇ ਮੇਰਾ ਕਹਿਣ ਦਾ ਮਤਲਬ ਸੀ ਤੁਸੀਂ ਉਹਦੇ ਤੇ ਠੀਕ ਢੰਗ ਨਾਲ ਕਾਰਵਾਈ ਨਹੀਂ ਕੀਤੀ ਅੱਜ ਤੁਹਾਨੂੰ ਹੁਣ ਪਤਾ ਲੱਗਦਾ ਨਾ ਕਿ ਕਾਲੀਦਾਲੇ ਮੈਂ ਸੁਣਦਾ ਤੁਹਾਨੂੰ ਕਿ ਤੁਹਾਡਾ ਆਈਟੀ ਸੈੱਲ ਬਦਨਾਮ ਕਰਦਾ ਤੁਸੀਂ ਇੱਕ ਉਸ ਮੇਰੇ ਵਰਗੇ ਗਰੀਬ ਗੁਰਸਿੱਖ ਨੂੰ ਕਹਿੰਦੇ ਸੀ ਕਿ ਇਹ ਸ਼ਰਾਬ ਪੀਂਦਾ ਇਹ ਏ ਟੀਕੇ ਲਾਉਂਦਾ ਇਹ ਫਲਾਨਾ ਕਰਦਾ ਗਿਆਨੀ ਜੀ ਤੁਸੀਂ ਉਮਰ ਚ ਮੇਰੇ ਨਾਲੋਂ ਛੋਟੇ ਹੋ ਲਗਭਗ ਜਿੰਨੀਕ ਤੁਹਾਡੀ ਉਮਰ ਆ 19 ਸਾਲ ਮੈਨੂੰ ਚਾਹ ਪੀਤੀ ਨੂੰ ਹੋ ਗਏ ਆ 31 ਸਾਲ ਹੋ ਗਏ ਚਾਹ ਪੀਤਿਆਂ ਜਿਹੜੇ ਬੰਦਿਆਂ ਤੇ ਤੁਸੀਂ ਇਲਜ਼ਾਮ ਲਾਉਂਦੇ ਸੀ ਪਰ ਮੈਂ ਫੇਰ ਵੀ ਮਹਾਰਾਜ ਕਹਿੰਦੇ ਬੋਲ ਸੋ ਧਰਮੀ ਅੜਿਆ ਮੋਨ ਕਤ ਧਾਰੀ ਰਾਮ ਮੈਂ ਏਸ ਹੋਏ ਤੱਕੇ ਦਾ ਪਰਜੋਰ ਵਿਰੋਧ ਕਰਦਾ ਜੇ ਗਿਆਨੀ ਜੀ ਤੁਸੀਂ ਹੋਰ ਸਖਤ ਫੈਸਲਾ ਕੀਤਾ ਹੁੰਦਾ ਹੁਣਾਂ ਤੇ ਹਾਈ ਕੋਰਟ ਸੀ ਨਾ ਤੁਸੀਂ ਸੁਖਬੀਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸਾਰਿਆਂ ਨੇ ਨਾਲ ਮਿਲ ਕੇ ਪਰ ਸੁਖਬੀਰ ਹੁਣਾਂ ਨੇ ਜਦੋਂ ਹੀ ਦਾ ਚੱਲਿਆ ਉਹ ਨਗੂਣੀ ਲਈ ਹੋਈ ਸੇਵਾ ਵੀ ਨਹੀਂ ਸਹਾਰ ਸਕਦੇ ਅੱਜ ਸੁਖਬੀਰ ਕਾ ਬਾਦਲ ਕੋੜਮੇ ਦਾ ਦਵਾਰਾ ਚਿਹਰਾ ਨੰਗਾ ਹੋ ਗਿਆ ਆ ਪਰ ਜਥੇਦਾਰੋ ਜਦੋਂ ਤੁਸੀਂ ਅਉਧਿਆਂ ਤੇ ਹੁੰਨੇ ਹੋ ਉਦੋਂ ਕਿਸੇ ਦੀ ਪ੍ਰਵਾਹ ਨਹੀਂ ਕਰਦੇ ਉਦੋਂ ਬਾਦਲਾਂ ਦੇ ਘੋੜੇ ਦੇ ਉੱਤੇ ਚੜ੍ਹ ਕੇ ਤੇ ਤੁਸੀਂ ਦੂਜੇ ਸਿੱਖਾਂ ਨੂੰ ਲਗਮਾਤ ਸਮਝਦੇ ਹੋ ਤੇ ਗੁਰੂ ਦੀ ਗੱਲ ਨਹੀਂ ਕਰਦੇ ਪਰ ਫੇਰ ਵੀ ਤੁਹਾਡੇ ਨਾਲ ੱੱੱਕਾ ਹੋਇਆ ਸਾਨੂੰ ਇਸ ਗੱਲ ਦਾ ਅਫਸੋਸ ਆ ਜਿੱਥੇ ਮਰਜ਼ੀ ਆਵਾਜ਼ ਮਾਰ ਲਿਓ ਮੋਰੇ ਖੜੇ ਦਿਸਾਂਗੇ ਇਹ ਕੋਈ ਤਰੀਕਾ ਨਹੀਂ ਹੈਗਾ ਕਿ ਸ਼੍ਰੋਮਣੀ ਕਮੇਟੀ ਕਸਟੋਡੀਅਨ ਹੈਗੀ ਆ ਸਿੱਖ ਸੰਸਥਾਵਾਂ ਦੀ ਮੰਦੀ ਆ ਤੇ ਜਿਹੜਾ ਧੀਆਂ ਪੈਣਾ ਦੀਆਂ ਗਾਲਾਂ ਕੱਢਣ ਵਾਲਾ ਆਪਦੀ ਸਾਬਕਾ ਪ੍ਰਧਾਨ ਨੂੰ ਗਾਣਾ ਕੱਢਣ ਵਾਲਾ ਅੱਜ ਤਿੰਨ ਮੈਂਬਰੀ ਕਮੇਟੀ ਕਿਹੜੇ ਮੂਹਨਾ ਗਿਆ ਨਹੀਂ ਹਰਪ੍ਰੀਤ ਸਿੰਘ ਦੇ ਵਿਰੁੱਧ ਬਣਾ ਰਿਆ ਜਿਹੜੇ ਆਪ ਹੀ ਹਮਾਮ ਵਿੱਚ ਨੰਗੇ ਆ ਜਿਨ੍ਹਾਂ ਦਾ ਆਪ ਦਾ ਦਮਨ ਹੀ ਨਹੀਂ ਸਾਫ਼ ਜਿਹਦੇ ਹਜੇ ਆਪ ਓਮਨ ਕਮਿਸ਼ਨ ਦੇ ਪੇਸ਼ ਹੁੰਦੇ ਫਿਰਦੇ ਹਟਿਆ ਉਹ ਐਗਜ਼ੀਕਟਿਵ ਕਮੇਟੀ ਦੀ ਅਗਵਾਈ ਕਰਕੇ ਤੇ ਇੱਕ ਸਾਡੀ ਮਹਾਨ ਸੰਸਥਾ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਤਿੰਨ ਮੈਂਬਰੀ ਕਮੇਟੀ ਬਣਾਈ ਜਾਵੇ ਕਿਹੜੇ ਨੇ ਉਹ ਤਿੰਨ ਮੈਂਬਰ ਕੀ ਉਹ ਨਿਤਨੇਮ ਦੇ ਧਰਨੀ ਹੈਗੇ ਆ ਕੀ ਉਹ ਬਾੜੀ ਬਾਣੀ ਦੇ ਪੂਰੇ ਆ ਕੀ ਉਹ ਰਹਿਦਮਰ ਜਿਆਦਾ ਪੂਰੇ ਆ ਇਹ ਵੇਖਣਾ ਪਊਗਾ ਤੇ ਦੂਸਰੀ ਗੱਲ ਜੱਜ ਦੇ ਉੱਤੇ ਹੀ ਇੱਕ ਅ ਅ ਅ ਇਨਵੈਸਟੀਗੇਸ਼ਨ ਟੀਮ ਬਣਾ ਦੇਣੀ ਕੀ ਇਹ ਸਾਰਾ ਸਾੜਾ ਜਿਹੜਾ ਹੈਗਾ ਆ ਸਾਰੇ ਦਾ ਸਾਰਾ ਸਾੜਾ 2 ਦਸੰਬਰ ਨੂੰ ਕੀਤੀ ਗਈ ਕਾਰਵਾਈ ਦਾ ਸਾੜਾ ਆ ਕਿਉਂਕਿ ਹੁਣ ਕੋਈ ਕੱਲ ਸ਼ਹੀਦ ਭਾਈ ਅਮਰੀਕ ਸਿੰਘ ਹੁਣਾਂ ਦੀ ਸੁਪਤਰੀ ਬਾਰੇ ਮਹੇਸ਼ ਗਰੇਵਾਲ ਲੁਧਿਆਣੇ ਦਾ ਤੇ ਇੱਕ ਦੋ ਹੋਰ ਲੱਗੇ ਹੋਏ ਸੀ ਬਕਵਾਸ ਕਰੀ ਜਾਂਦੇ ਸੀ ਉਸ ਛੀਦਾਂ ਦੀਆਂ ਕੁਰਬਾਨੀਆਂ ਉਹਨਾਂ ਨੇ ਆਪਣਾ ਪਰਿਵਾਰ ਵਾਰ ਦਿੱਤਾ ਉਹਨਾਂ ਦੇ ਪਿਤਾ ਦੀ ਕੁਰਬਾਨੀਆਂ ਉਹਨਾਂ ਦੇ ਬਾਬਿਆਂ ਦਾਦਿਆਂ ਦੀਆਂ ਕੁਰਬਾਨੀਆਂ ਆ ਸ਼ਰੋਣੀ ਅਕਾਲੀ ਦਲ ਦੀਆਂ ਕੁਰਬਾਨੀਆਂ ਦਿੱਤੀਆਂ ਕੁਰਬਾਨੀਆਂ ਵਾਲੇ ਪਰਿਵਾਰਾਂ ਨੂੰ ਤੁਸੀਂ ਤੁਸੀਂ ਕਦੇ ਨਰੈਣ ਸਿੰਘ ਚੌੜੇ ਨੂੰ ਨਰੈਣੂ ਕਹਿੰਦੇ ਹੋ ਤੇ ਹੈ ਤੁਸੀਂ ਖੁਦ ਨਰੈਣੂ ਦੀ ਲਾੜ ਸੋ ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਹੋਏ ਧੱਕੇ ਦਾ ਸੀ ਪੁਰਜੋਰ ਵਿਰੋਧ ਕਰਦੇ ਆ ਪਰ ਇਹ ਕਹਿਣਾ ਚਾਹੁੰਦੇ ਆ ਵੀ ਜਿਹੜਾ ਹੁਣ ਇਹਨਾਂ ਨੇ ਲਾਉਣਾ ਆ ਨਵਾਂ ਲਾਉਣਾ ਆ ਇਹਦੇ ਤੋਂ ਬਾਅਦ ਲਾਉਣਾ ਹੀ ਆ ਨਾ ਉਹ ਵੀ ਕੰਧ ਤੇ ਲਿਖਿਆ ਪੜ੍ਹ ਲਵੇ ਕਿ ਹੁਣਾਂ ਉਹਦੇ ਨਾਲ ਵੀ ਇਦਾਂ ਹੀ ਆ ਇਹ ਲਿਉਂਦੇ ਹਾਥੀ ਤੇ ਬਿਠਾ ਕੇ ਆ ਜਦੋਂ ਤੋੜਦੇ ਆ ਉਹਦਾ ਰਕਸ਼ੇ ਤੇ ਬਿਠਾ ਕੇ ਤੋੜਦੇ ਆ ਇਸ ਕਰਕੇ ਗਿਆਨੀ ਜੀ ਤੁਸੀਂ ਵੀ ਆਪਣੇ ਕਾਰਜਕਾਲ ਵੇਲੇ ਇਹ ਭੁੱਲ ਗਏ ਸੀਗੇ ਰੱਬ ਰੱਬਿਆ ਨਾ ਗੁਰੂ ਗ੍ਰੰਥ ਸਾਹਿਬ ਸਿੱਖ ਵਾਸਤੇ ਰੱਬਿਆ ਤੇ ਗੁਰੂ ਗ੍ਰੰਥ ਸਾਹਿਬ ਦੇ 328 ਰੂਪਾਂ ਦਾ ਤੁਸੀਂ ਕੋਈ ਇਨਸਾਫ ਨਹੀਂ ਸੀ ਦੇ ਸਕੇ ਅੱਜ ਦੇਖ ਲਓ ਹਸ਼ਰ ਤੇ ਆਹੀ ਹੋਣਾ ਜੇ ਉਦੋਂ ਹੀ ਇਹ ਗੱਲ ਕੀਤੀ ਹੁੰਦੀ ਤੇ ਸ਼ਾਇਦ ਅੱਜ ਤੁਹਾਨੂੰ ਐਦਾਂ ਜਲੀਲ ਨਾ ਹੋਣਾ ਪੈਂਦਾ ਤੁਸੀਂ ਹਜੇ ਵੀ ਕਹਿ ਰਹੇ ਹੋ ਕਿ ਸਜ਼ਾ ਤੇ ਠੀਕ ਲੱਗੀ ਆ ਥੋੜੇ ਜਿਹਾ ਫਿਰਕਾ ਇਹ ਥੋੜਾ ਜਿਹਾ ਫਿਰਕਾ ਉਦੋਂ ਵੀ ਕਹਿੰਦਾ ਸੀ ਕਿ 328 ਰੂਪਾਂ ਦੀ ਗੱਲ ਆ ਬਾਕੀ ਤਾਂ ਮੰਨ ਹੀ ਜਾਂਦੇ ਆ ਕਦੇ ਤੁਸੀਂ ਗੋਗਲਾ ਤੋਂ ਮਿੱਟੀ ਝਾੜ ਕੇ ਇਹਨੂੰ ਰਿਕਾਰਡ ਦਾ ਮਸਲਾ ਬਣਾਉਂਦੇ ਰਹੇ ਕਦੇ ਤੁਸੀਂ ਇਹਨੂੰ ਕਹਿੰਦੇ ਰਹੇ ਜੀ ਇਹ ਤੇ ਪੈਸੇ ਦੀ ਹੀਰਾ ਫੇਰੀ ਆ ਕਦੇ ਕੁਝ ਕਦੇ ਕੁਝ ਪਰ ਤੁਸੀਂ ਸਹੀ ਫੈਸਲੇ ਆਉਧਿਆਂ ਤੇ ਬੈਠ ਕੇ ਨਹੀਂ ਕਰ ਸਕੇ ਜਿੰਨਾ ਕ 2 ਦਸੰਬਰ ਨੂੰ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਦੇਖੋ ਜਦੋਂ ਤੁਸੀਂ ਸੱਚ ਬੋਲਣ ਦੀ ਕੋਸ਼ਿਸ਼ ਕੀਤੀ ਆ ਥੋੜੀ ਬਹੁਤੀ ਫਕਰੇ ਕੌਮ ਹੀ ਉਹਨਾਂ ਕੋ ਵਾਪਸ ਲਿਆ ਇੱਕ ਮੇਨ ਗੱਲ ਵਿੱਚ ਜਿਹੜੀ ਜੋ ਸਾਨੂੰ ਲੱਗੀ ਆ ਬਾਕੀ ਕਿਸੇ ਨੂੰ ਕੀ ਠੀਕ ਲੱਗਦਾ ਮੈਨੂੰ ਨਹੀਂ ਪਤਾ ਇੱਕ ਫਕਰੇ ਕੰਮ ਵਾਪਸ ਲੈਣਾ ਬਹੁਤ ਵੱਡਾ ਤੁਹਾਡਾ ਬਾਦਰੀ ਵਾਲਾ ਕੰਮ ਸੀਗਾ ਕਿਉਂਕਿ ਇਸ ਪਰਿਵਾਰ ਦੀ ਸਾਰੀ ਕੀਤੀ ਕਰਾਈ ਖੂਜ ਪੈ ਗਈ ਉਹ ਆਪਣੇ ਆਪ ਨੂੰ ਪੰਥ ਦਾ ਰਹਿਬਰ ਤੁਸੀਂ ਬਹੁਤ ਵੱਡਾ ਉਹ ਮੈਨੂੰ ਉਹ ਮੈਨੂੰ ਇਸ ਫੈਸਲੇ ਵਿੱਚ ਇਹ ਬਹੁਤ ਵੱਡੀ ਗੱਲ ਲੱਗਦੀ ਸੀ ਪਰ ਤੁਹਾਡੀ ਇਸ ਗੱਲ ਨੂੰ ਵੀ ਉਹਨਾਂ ਨੇ ਠੀਕ ਨਹੀਂ ਸਮਝਿਆ ਤੇ ਇਹ ਜਿਹੜਾ ਜੋ ਅੱਜ ਕੀਤਾ ਗਿਆ ਆ ਦੋ ਹਫ਼ਤੇ ਲਈ ਕੱਢਣਾ ਜਾਂ ਤਿੰਨ ਹਫ਼ਤੇ ਲਈ ਕੱਢਣਾ ਇਹਦਾ ਮਸਲਾ ਇਹੀ ਆ ਕੇ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਕਿਹਾ ਗਿਆ ਸੀਗਾ ਕਿ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੱਤ ਮੈਂਬਰੀ ਟੀਮ ਨਵੀਂ ਭਰਤੀ ਕਰੇ ਉਹ ਉਹ ਪਰਿਵਾਰ ਨੂੰ ਮਨਜ਼ੂਰੀ ਨੀ ਹੁਕਮਨਾਮੇ ਤੋਂ ਬਾਕੀ ਹੋ ਗਿਆ ਤਿੰਨ ਦਿਨ ਚ ਅਸਤੀਫੇ ਦੇਣੇ ਸੀਗੇ ਉਹ ਦਿੱਤੇ ਨਹੀਂ 15 ਦਿਨ ਦਾ ਟਾਈਮ ਲੈ ਲਿਆ ਹੁਣ ਸਾਡਾ ਸ਼ੰਕਾ ਇਹ ਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਅੜਦੇ ਹੋਣਗੇ ਇਸ ਗੱਲ ਤੇ ਉਹਨਾਂ ਨੇ ਕਹਿ ਵੀ ਦਿੱਤਾ ਸੀ ਕਿ ਮੈਂ ਪੰਜ ਸਿੰਘ ਸਭਾ ਦੀ ਮੀਟਿੰਗ ਵਿੱਚ ਨਹੀਂ ਜਾਵਾਂਗਾ ਤੇ ਇਹ ਹੁਣ ਕੱਲ ਤੱਕ ਸਾਬ ਤੋਂ ਸੰਗਤ ਜੀ ਬਾਗੀ ਕੌਣ ਆ ਬਾਦਲ ਪਰਿਵਾਰ ਬਾਗੀ ਆ ਬਾਦਲ ਕੋੜਮਾ ਬਾਗੀ ਸੀ ਬਾਗੀ ਹੈ ਬਾਗੀ ਰਹਿਣਾ ਇਹਨਾਂ ਨੇ ਇਹ ਤਾਂ ਟਕਵੰਜ ਕਰਦੇ ਸੀਗੇ ਅਸੀਂ ਉਹ ਟਕਵੰਜ ਨੂੰ ਅਖੇੜ ਦਿੱਤਾ ਨਰੈਣ ਸਿੰਘ ਚੋੜੇ ਵੱਲੋਂ ਚਲਾਏ ਹੋਏ ਪਟਾਕੇ ਨੇ ਸੋ ਇਸ ਕਰਕੇ ਸਾਡੇ ਜਿਹੜੇ ਭੋਲੇ ਭਾਲੇ ਸੈਖਿਆ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਬਾਦਲ ਕੇ ਖੇਖਣ ਕਰਦੇ ਆ ਇਹ ਰੋਟੀਆਂ ਸੇਕਦੇ ਆ ਤੇ ਜਿਹੜੇ ਜਥੇਦਾਰ ਆ ਪਹਿਲੀ ਗੱਲ ਤੇ ਜਿਹੜੇ ਸਿਆਣੇ ਗੁਰ ਸਿੱਖਿਆ ਮੇਰੀ ਵੀ ਚਲੋ ਕੁਛ ਨਾ ਕੁਛ ਸਿੰਘ ਸਭਾ ਨਾ ਨਾ ਜਾਂ ਹੈੱਡ ਗ੍ਰੰਥੀ ਸਹਿਬਾ ਨਾ ਨਾ ਗੱਲ ਹੁੰਦੀ ਰਹਿੰਦੀ ਆ ਉਹ ਕਿੱਥੇ ਹੁੰਦੇ ਹੁਣ ਬੜਿਆਂ ਨੂੰ ਤੁਸੀਂ ਜ਼ੋਰ ਲਾਉਂਦੇ ਰਹੇ ਸੀਗੇ ਕਲ ਤੱਕ ਸਾਬ ਦਾ ਬਣਾਉਣ ਵਾਸਤੇ ਜਥੇਦਾਰ ਪਰ ਉਹਨਾਂ ਨੇ ਮਨਾਂ ਕੀਤਾ ਸੀ ਵੀ ਨਹੀਂ ਅਸੀਂ ਨਹੀਂ ਬਣਨਾ ਤੇ ਹੁਣ ਹਰਪ੍ਰੀਤ ਨਾਲ ਜੋ ਹੋਇਆ ਆ ਬਹੁਤ ਹੀ ਜਲਾਲਤ ਹੋਈ ਆ ਇਹ ਗਲਤ ਕੀਤਾ ਗਿਆ ਆ ਤਿੰਨ ਮੈਂਬਰੀ ਕਮੇਟੀ ਵਾਲੇ ਕਿਹੜੇ ਤਗਾੜਿਆ ਉਹ ਉਹਨਾਂ ਦੇ ਨਾਂ ਤੇ ਜਨਤਕ ਕਰ ਦਿੰਦੇ ਕੌਣ ਨੇ ਉਹ ਤਿੰਨ ਮੈਂਬਰੀ ਕਮੇਟੀ ਵਾਲੇ ਤੇ ਜੱਜ ਨੂੰ ਤਲਵ ਕਰ ਲਿਆ ਇੱਕ ਤਰ੍ਹਾਂ ਨਾਲ ਕਿਉਂਕਿ ਜਿਹੜਾ ਫੈਸਲਾ ਬਾਦਲਾਂ ਨੂੰ ਬਾਦਲ ਪਰਿਵਾਰ ਨੂੰ ਨਿਵਾਣ ਵੱਲ ਲਿਜਾਊਗਾ ਜਿਹਦੇ ਵੱਲੋਂ ਆਊਗਾ ਇਹ ਉਹਨੂੰ ਤੇ ਹੁਣ ਉਹ ਲੋਕ ਅੱਜ ਕਿੱਥੇ ਖੜੇ ਖੜੇ ਦੱਸਦੇ ਨੇ ਜਿਹੜੇ ਟਾਰਾ ਮਾਰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਤਜੀ ਅਕਾਲ ਤਖਤ ਸਾਹਿਬ ਨੂੰ ਸਿਰ ਨਵਾਉਂਦਾ ਆ ਜੀ ਅਕਾਲ ਤਖਤ ਤੋਂ ਇੰਚ ਪਰੇ ਨਹੀਂ ਹੁੰਦਾ ਤੇ ਹੁਣ ਕਿੱਥੇ ਗਿਆ ਤੁਹਾਡਾ ਇੰਚ ਨਾ ਪਰੇ ਹੋਣ ਵਾਲੀਆਂ ਗੱਲਾਂ ਸੋ ਇਸ ਕਰਕੇ ਜਿੰਨ ਮਨ ਹੋਰ ਮੁਖ ਹੋਰ ਸੇ ਕੰਡੇ ਕੱਟਿਆਂ ਇਹ ਮਨ ਤੋਂ ਕੁਝ ਹੋ ਰਿਹਾ ਮੁਖ ਤੋਂ ਕੁਝ ਹੋ ਰਾ ਇਹ ਬੰਦੇ ਜਿਹੜੇ ਆ ਇਹ ਗੁਰੂ ਤੋਂ ਬਾਗੀ ਹੈਗੇ ਆ ਹੁਣ ਸਾਨੂੰ ਇਸ ਗੱਲ ਨੂੰ ਸਮਝ ਲੈਣਾ ਪਊਗਾ ਚੰਗੀ ਤਰ੍ਹਾਂ ਕਿ ਗੁਰੂ ਤੋਂ ਬਾਗੀ ਸਿਗੇ ਪਹਿਲਾਂ ਵੀ ਹੈਗੇ ਵੀ ਆ ਤੇ ਮੈਂ ਮੈਂ ਚਲੋ ਗੁਰੂ ਨਾਨਕ ਦਾ ਅਸੀਂ ਗੁਰੂ ਨਾਨਕ ਦੇ ਘਰ ਦੇ ਸੇਖਾਂ ਅਸੀਂ ਤੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਗਦੇ ਆਂ ਅਸੀਂ ਆਸ ਕਰਦੇ ਆਂ ਵੀ ਇਹਨਾਂ ਦੀ ਜਿਹੜੀ ਬੁੱਧੀ ਆ ਇਹਨੂੰ ਸੱਚੇ ਪਾਤਸ਼ਾਹ ਮਲੀਨ ਬੁੱਧੀ ਨੂੰ ਪਵਿੱਤਰ ਕਰ ਦੇਣ ਤੇ ਪੰਥ ਵਿੱਚ ਆ ਜਾਣ ਪਰ ਆਸ ਉਸ ਕੋਈ ਨਹੀਂ ਰੱਖਣ ਲੱਗਦੀ ਨਹੀਂ ਹੈਗੀ ਵੀ ਜੋ ਇਹਨਾਂ ਨੇ ਕਰ ਦਿੱਤਾ ਹੈਗਾ ਜੋ ਇਹ ਕਰ ਰਿਹਾ ਆ ਸੋ ਇਸ ਕਰਕੇ ਭਾਈ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨਾ ਹੋਇਆ ਆ ਉਹਦੇ ਲਈ ਇਨਸਾਨੀ ਜਾਂਮੇ ਵਿੱਚ ਹੋਣ ਕਰਕੇ ਇਹ ਸਾਨੂੰ ਉਹਦਾ ਦੁੱਖ ਆ ਅਫਸੋਸ ਆ ਭਾਵੇਂ ਕਿ ਹਰਪ੍ਰੀਤ ਸਿੰਘ ਹੁਣਾਂ ਦੀ ਸੁਪਰਵਾਈਜ਼ਨ ਵਿੱਚ ਸਾਡਾ ਹੱਡ-ਹੱਡ ਤੋੜਿਆ ਗਿਆ ਸੀਗਾ ਸਾਨੂੰ ਉਥੇ ਜਲੀਲ ਕੀਤਾ ਗਿਆ ਸਾਡੀਆਂ ਦਸਤਾਰਾਂ ਤਾਰੀਆਂ ਗਈਆਂ ਤੇ ਹਰਪ੍ਰੀਤ ਸਿੰਘ ਉਦੋਂ ਕਹਿੰਦਾ ਸੀਗਾ ਕਿ ਡਾਂਗਾ ਝੱਕੇ ਆ ਜੋ ਜਦੋਂ 328 ਰੂ ਵਾਲਾ ਮਸਲਾ ਸੀ ਕਾਲੀ ਦਲ ਦੇ ਭਦਰ ਪੁੱਤਰ ਉਹਨਾਂ ਨੂੰ ਮਾਰਦਾ ਸੀ ਵਾਜਾਂ ਅੱਜ ਉਸੇ ਹੀ ਕਾਲੀ ਦਲ ਨੇ ਉਹਨੂੰ ਵੱਟੇ-ਵੱਟ ਭਜਾਤਾ ਸੋ ਇਸ ਕਰਕੇ ਜਿਹੜਾ ਵੱਟੇ-ਵੱਟ ਭਜਾਇਆ ਗਿਆ ਜਿਹੜਾ ਉਹਦੇ ਨਾਲ ਕੀਤਾ ਗਿਆ ਉਹਦਾ ਅਫਸੋਸ ਆ ਅਸੀਂ ਨਹੀਂ ਕਹਿਣਾ ਵੀ ਇਹ ਬਹੁਤ ਚੰਗਾ ਹੋਇਆ ਨਾ ਮਾੜਾ ਹੋਇਆ ਅਸੀਂ ਅਸੀਂ ਕਦੇ ਵੀ ਨਹੀਂ ਕਹਿੰਦੇ ਚੰਗਾ ਹੋਇਆ ਕਿਉਂਕਿ ਮਹਾਨ ਸੰਸਥਾਵਾਂ ਨੇ ਸਾਡੀਆਂ ਤੱਕ ਸ੍ਰੀ ਦਮਦਮਾ ਸਾਹਿਬ ਤੱਕ ਸ੍ਰੀ ਕੇਸਗੜ੍ਹ ਸਾਹਿਬ ਤੱਕ ਸ੍ਰੀ ਪਟਨਾ ਸਾਹਿਬ ਤੱਕ ਸ੍ਰੀ ਹਜੂਰ ਸਾਹਿਬ ਤੇ ਮੇਨ ਸਾਡੇ ਤੱਕ ਸ੍ਰੀ ਅਕਾਲ ਤਖਤ ਸਾਹਿਬ ਪਰ ਗੱਲ ਇਹ ਆ ਪਈ ਇਹ ਜੋ ਹੋ ਰਿਹਾ ਆ ਜੋ ਕੀਤਾ ਜਾ ਰਿਹਾ ਆ ਸਿਰਫ ਤੇ ਸਿਰਫ ਬਾਦਲ ਕੂੜ ਮੇ ਨੂੰ ਇਸ ਰਸਾਤਲ ਵਿੱਚੋਂ ਕੱਢਣ ਵਾਸਤੇ ਕੀਤਾ ਜਾ ਰਿਹਾ ਪਰ ਗੁਰੂ ਸਾਹਿਬ ਇਹਨਾਂ ਨਾਲ ਰੁੱਸ ਗਏ ਹੋਏ ਆ ਇਹ ਜਿਹੜੀ ਗੱਲ ਕਰਦੇ ਪੁੱਠੀ ਪੈਂਦੀ ਪੈਂਦੀ ਆ ਕਿਉਂਕਿ ਪਹਿਲਾਂ ਇਹ ਨਰੈਣ ਸਿੰਘ ਚੋੜੇ ਨੂੰ ਛੇਕਣ ਵਾਸਤੇ ਤੁਰਿਆ ਸੀ ਹਰਜਿੰਦਰ ਸਿੰਘ ਧਾਮੀ ਆਇਆ ਸੀ ਆਪਦੀ ਟੀਮ ਲੈ ਕੇ ਇੱਕ ਜੈਕਟਿਵ ਦੀ ਵੀ ਨਰੈਣ ਸਿੰਘ ਚੋੜੇ ਨੂੰ ਛੇਕ ਦਿਓ ਤੇ ਗੁਰੂ ਨੇ ਇਹਦੀ ਜ਼ੁਬਾਨ 'ਚ ਛੇਕ ਕਰਤਾ ਗੁਰੂ ਨੇ ਇਹਦੀ ਜ਼ੁਬਾਨ 'ਚ ਛੇਕ ਕਰਤਾ ਇਹ ਆਪ ਤੋਂ ਪਹਿਲਾਂ ਸੀਨੀਅਰ ਸਿਟੀਜ਼ਨ ਬੀਬੀ ਜਿਹੜੀ ਹੈਗੀ ਬੀਬੀ ਜ਼ਗੀਰਕੌਰ ਉਹਨੂੰ ਇਹ ਬੰਦਾ ਚੰਗਾ ਭਾਵਕੇ ਮੈਂ ਹੁਣ ਕੀ ਕਹਾਂ ਇਦਾਂ ਤੇ ਮਹੱਲੇ ਵਾਲੇ ਵੀ ਲੋਕ ਜਿਹੜੇ ਉਹ ਵੀ ਨਹੀਂ ਇਦਾਂ ਦੀਆਂ ਗੰਦੀ ਗੰਦੀਆਂ ਗਾਲਾਂ ਕੱਢਦੇ ਬਸਤੀਆਂ 'ਚ ਜਿਹੜੇ ਛੋਟੀਆਂ ਮਤਲਬ ਚਲੋ ਹੈ ਤਾਂ ਪ੍ਰਮਾਤਮਾ ਨੇ ਪੈਦਾ ਕੀਤੇ ਪਰ ਕੁਝ ਲੋਕਾਂ ਦੀਆਂ ਬਸਤੀਆਂ ਹਨ ਜਿਹੜੇ ਇਹੋ ਜੀ ਗੱਲ ਬੋਲਣ 'ਚ ਮਸ਼ਹੂਰ ਹੁੰਦੇ ਆ ਇਦਾਂ ਦਾ ਘਟਿਆ ਸ਼ਬਦ ਉਹ ਕਹਿ ਦਿੰਦੇ ਆ ਆਪਾਂ ਵੀ ਫਲਾਣੇ ਪਾਸੇ ਵਾਲੇ ਬੰਦੇ ਇਹ ਗੱਲ ਕਰਦੇ ਆ ਇਹਨੇ ਤੇ ਨੀਵੇਂ ਪੱਦਰ ਦੀ ਸ਼ਬਦਾਵਲੀ ਵਰਤੀ ਤੇ ਗੁਰੂ ਨੇ ਇਹਦੀ ਜ਼ੁਬਾਨ 'ਚ ਛੇਕ ਕਰਤਾ ਅੱਜ ਹੁਣ ਫੇਰ ਉਹ ਕਹਿੰਦਾ ਉਲਟਾ ਚੋਰ ਕੋਤਵਾਲ ਕੋ ਡਾਟੇ ਛੱਜ ਤਾਂ ਬੋਲੇ ਛਾਣ ਨਹੀਂ ਕਿਉਂ ਬੋਲੇ ਅੱਜ ਧਾਮੀ ਨੇ ਫੇਰ ਇੱਕ ਤਿੰਨ ਮੈਂਬਰ ਕਮੇਟੀ ਬਣਾ ਕੇ ਤੱਕ ਸ੍ਰੀ ਦੰਮਦਵਾ ਸਾਹਿਬ ਦੇ ਜੇਜ਼ਦਾਰਤ ਦੇ ਦਿਵਾਲੇ ਹੋ ਗਿਆ ਇਹ ਜਿਹੜੇ ਬੰਦੇ ਨੂੰ ਬੋਲਣ ਦੀ ਅਕਲ ਨਹੀਂ ਹੈਗੀ ਜਿਹੜਾ ਬੰਦਾ ਆਪਣੇ ਹਮ ਅਹੁਦੇ ਦੇ ਰਿਸਪੈਕਟ ਨਹੀਂ ਕਰ ਸਕਦਾ ਤੇ ਉਹ ਕਿਹੜੀ ਕਮੇਟੀ ਕਿਹੜੇ ਬੰਦੇ ਕੌਣ ਬੰਦੇ ਕੀ ਕਰਨਗੇ ਉਹ ਕਿਵੇਂ ਹੋਊਗਾ ਸਾਡੇ ਤਖਤ ਸਾਹਿਬ ਦੀ ਤਹੀਨ ਹੋ ਰਹੀ ਆ ਇਸ ਕਰਕੇ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਨੂੰ ਹੁਣ ਸਿੱਖਾਂ ਨੂੰ ਇੱਕ ਤૈયਿਆ ਕਰਨਾ ਪਊਗਾ ਕਿ ਇਹਨਾਂ ਨੂੰ ਕਿੱਦਾਂ ਆਪਾਂ ਇਹਨਾਂ ਨਾਲ ਪੇਸ਼ ਆਉਣਾ ਆ ਇਹਨਾਂ ਲੋਕਾਂ ਨੂੰ ਸਾਨੂੰ ਹੁਣ ਇਹਨਾਂ ਲੋਕਾਂ ਨਾਲ ਦੋ ਦੋ ਹੱਥ ਕਰਨੇ ਚਾਹੀਦੇ ਆ ਜਾਪ ਤੇ ਵਿੱਚ ਰਹਿ ਕੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕਿਉਂਕਿ ਮੈਂ ਨਹੀਂ ਕਹਿੰਦਾ ਕਿ ਇਹਨਾਂ ਨੂੰ ਕੁੱਟੋ ਮੈਂ ਨਹੀਂ ਕਹਿੰਦਾ ਇਹਨਾਂ ਨੂੰ ਮਾਰੋ ਮੈਂ ਨਹੀਂ ਕਹਿੰਦਾ ਕਿ ਇਹਨਾਂ ਦਾ ਇਹਨਾਂ ਨੂੰ ਪਰ ਇਹਨਾਂ ਨੂੰ ਕੱਟੋ ਘੱਟ ਧਾਰਮਿਕ ਸਟੇਜਾਂ ਉਤੋਂ ਹੁਣ ਸਾਨੂੰ ਬੋਲਣਾ ਬੰਦ ਕਰਨਾ ਪਊਗਾ ਇਹ ਧਰਮੀ ਨਹੀਂ ਹੈਗੇ ਇਹ ਧੜੇ ਦੇ ਆ ਇਹਨਾਂ ਨੂੰ ਧਰਮ ਪਿਆਰਾ ਨਹੀਂ ਅੱਜ ਬਾਦਲ ਧੜੇ ਨੂੰ ਜਦੋਂ 2 ਦਸੰਬਰ ਨੂੰ ਸੇਵਾ ਲੱਗੀ ਆ ਉਹਦਾ ਹੀ ਸਾਰਾ ਇਹਨਾਂ ਨੂੰ ਇੱਕ ਤਰ੍ਹਾਂ ਦਾ ਸਾੜਾ ਹੋਇਆ ਫਿਰਦਾ ਆ ਜਿਹੜੇ ਸਿੰਘ ਸਾਹਿਬ ਨੇ ਉਹਦੇ ਵਿੱਚ ਕੋਈ ਐਕਟਿਵ ਰੋਲ ਕੀਤਾ ਉਹਨਾਂ ਨੂੰ ਇਹ ਕਰ ਰਿਹਾ ਮੈਨੂੰ ਲੱਗਦਾ ਹੁਣ ਦੂਜੇ ਸਿੰਘ ਸਾਹਿਬਾਂ ਨੂੰ ਵੀ ਬੋਲਣਾ ਚਾਹੀਦਾ ਨਹੀਂ ਤਾਂ ਇਹ ਆਉਣ ਵਾਲੇ ਦਿਨਾਂ 'ਚ ਇਹ ਸਾਰਾ ਕਰਨਗੇ ਪਰ ਇਹ ਇਹਨਾਂ ਨੂੰ ਪੁੱਠਾ ਪਊਗਾ ਪੁੱਠਾ ਪੈਣਾ ਆ ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਗੁਰੂ ਕਿਰਪਾ ਕਰੇ ਅਸੀਂ ਇਸ ਮੁੱਦੇ ਦੇ ਉੱਤੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨਾਲ ੱੱਕਾ ਹੋਇਆ ਉਹਦੇ ਨਾਲ ਅਸੀਂ ਖੜੇ ਆ ਕਿਉਂਕਿ ਉਹਨਾਂ ਨੇ ਭਾਵੇਂ ਸਾਡੇ ਹੱਡ ਕਟਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਪਰ ਅਸੀਂ ਫੇਰ ਵੀ ਇਨਸਾਨੀਅਤ ਦੇ ਨਾਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਮਹਾਨ ਤਖਤ ਦੀ ਜਿਹੜੀ ਸਰਵਉੱਚਤਾ ਹੈ ਉਹਦਾ ਖਿਆਲ ਰੱਖਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਹੋਏ ਨਾਲ ਹੋਏ ੱਟਕੇ ਦਾ ਪੁਰਜੋਰ ਸ਼ਬਦਾਂ ਵਿੱਚ ਵਿਰੋਧ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ